ਬਚਾ ਲੈਣ ਲੋਕ, ਬਚਾ ਲੈਣ ਰਲ ਕੇ, ਪੁੱਤ ਬਚਾ ਲਓ। ਇਹ ਨਸ਼ਿਆਂ ਨੇ ਖਾ ਗਏ, ਸਾਰੀ ਦੁਨੀਆ ਖਾ ਗਈ ਜੇ।
ਇਹੋ ਹੀ ਸਰਕਾਰ ਨੇ ਨਸ਼ਾ ਨਹੀਂ ਡੱਕਿਆ ਤੇ ਟੀਕਾ ਲਾ ਕੇ ਮਰ ਗਿਆ, ਹੋਰ ਕੀ ਹੋਣਾ ਸੀ?
ਨਹੀਂ, ਜਦੋਂ ਕੱਲ ਘਰੋਂ ਗਿਆ ਸੀ ਤੁਹਾਨੂੰ ਕੀ ਕਹਿ ਗਿਆ?
ਨਾ ਨਾ, ਘਰੋਂ ਨਹੀਂ, ਕੰਮ ਤੋਂ ਆਇਆ।
ਹਾਂਜੀ।
ਕੰਮ ਤੇ ਗਿਆ ਸੀ ਤੇ ਇੱਧਰ ਤਲਵਾੜੇ ਵੱਲ ਬੜੇ ਚਿਰ ਦਾ ਲੱਗਾ, ਉੱਥੋਂ ਆ ਗਿਆ ਰਾਤ, ਆਣ ਕੇ ਘਰ ਨਹੀਂ ਆਇਆ, ਉੱਥੇ ਹੀ ਬਾਹਰ ਹੀ ਕਿਤੇ ਟੀਕਾ ਲਾ ਲਿਆ, ਉੱਥੇ ਹੀ ਮੁੱਕ ਗਿਆ।
ਕਦੋਂ ਕੁ ਦੀ ਲੱਗੀ ਇਹਨੂੰ ਨਸ਼ੇ ਦੀ ਲਤ?
ਮੈਨੂੰ ਕੀ ਪਤਾ ਕਦੋਂ ਕਦੀ ਲੱਗੀ, ਜਦੋਂ ਦਾ ਲੱਗੀ ਉਹ ਲਾ ਲਓ ਜਿੰਨਾ ਚਿਰ ਲਾਉਣਾ। ਅਸੀਂ ਮਾਰੇ ਗਏ, ਆਹਾਂ ਕੀ ਦੱਸਣਾ ਕਦੋਂ ਦੇ ਲੱਗੇ ਤੇ ਕਦੋਂ ਦੀ ਨਹੀਂ ਲੱਗੀ। ਅਸੀਂ ਤੇ ਮਾਰੇ ਗਏ, ਸਾਡਾ ਜੀ ਕੋਈ ਪੁੱਤਰ ਮਰ ਗਿਆ ਸੀ, ਨਾ ਜਿਉਂਦੇ ਨਾ ਮਰੇ।
ਕੱਲਾ ਕੱਲਾ ਪੁੱਤ।
ਆਹ, ਕੱਲਾ ਕੱਲਾ ਸਾਡਾ ਪੁੱਤਰ ਸੀ।
ਤੇ ਵਿਆਹ ਕਿ ਕੁਆਰਾ ਸੀ?
ਵਿਆਹਿਆ ਵਾ, ਬੇਟੀ ਆ।
ਆਵੇ ਬੇਟੀ।
ਆਵੇ ਇੱਕ ਬੇਟੀ ਤੇਰਾਂ ਸਾਲਾਂ ਦੀ।
ਉਹ ਕਿੱਡੀ ਜਵਾਨ ਆ ਕੁੜੀ।
ਹਾਂ, ਅਸੀਂ ਕੀ ਕਰਨਾ, ਇੱਕੋ ਹੀ ਸਾਡਾ ਪੁੱਤ ਸੀ।
ਕੀ ਕੀ ਅਪੀਲ ਕਰਨੀ ਚਾਹੋਗੇ ਪੁਲਿਸ ਅਧਿਕਾਰੀਆਂ ਨੂੰ ਜਾਂ Punjab ਸਰਕਾਰ ਨੂੰ ਕੀ ਅਪੀਲ ਕਰਨੀ?
ਕਈ ਤੇ ਇਹੋ ਹੀ ਇਹਨੇ ਨਸ਼ਾ ਮੁੱਕ ਜੇ।
ਭਾਜੀ, ਬੇਟਾ ਪੂਰਾ ਹੋ ਗਿਆ ਵੈ, ਨਾਂ ਕੁਲਜੀਤ ਸਿੰਘ ਹੈ, ਪਿੰਡ ਪੱਤੀ ਤਰੋਣੀ ਰਾਮਾ ਕਠਿਆਲਾ।
ਜੀ ਜੀ।
ਤੇ ਬੇਟਾ ਸਾਡਾ ਰਾਤੀ ਕੰਮ ਤੇ ਹੁੰਦਾ ਸੀ ਬਾਹਰ।
ਕੀ ਕੰਮ ਕਰਦਾ?
ਇਹ ਕੰਮ ਉੱਥੇ ਐਕਸਾਈਜ਼ ਵਿੱਚ ਹੀ, ਹੁਸ਼ਿਆਰਪੁਰ ਮੁਕੇਰੀਆਂ।
ਜੀ ਜੀ। ਜੀ।
ਤੇ ਉੱਥੋਂ ਰਾਤ ਆਇਆ ਕਿਤੇ ਤੇ ਮੈਨੂੰ ਨਹੀਂ ਪਤਾ ਲੱਗਾ। ਮੈਂ ਤੇ ਘਰ ਆ, ਸਵੇਰੇ ਮੈਂ ਗੁਰਦੁਆਰੇ ਹੋ ਕੇ ਆਇਆ, ਮੱਥਾ ਟੇਕ ਕੇ ਆਇਆ, ਪ੍ਰਸ਼ਾਦ ਲੈ ਕੇ ਘਰ ਆਇਆ। ਮੈਨੂੰ ਤੇ ਇੱਥੋਂ ਸਰਪੰਚ ਹੋਰਾਂ ਬੈਠੇ ਦਾ, ਸਰਦਾਰ ਹੋਰੀ ਸਰਪੰਚ ਸਾਹਿਬ ਨੇ ਨਿੱਕੋਸਰਾਂ ਦੇ, ਇਹਨਾਂ ਬੰਦਾ ਘੱਲਿਆ।
ਜੀ ਜੀ।
ਹਾਂ, ਸਰਪੰਚ ਕਪੀਰ ਸਿੰਘ ਬੈਠਾ ਇੱਥੇ ਲਾਗੇ ਸਾਡੇ ਪਿੰਡ ਪੱਤੀ ਤੋਂ, ਇਹਨਾਂ ਬੰਦਾ ਤੇ ਆ ਗਏ ਨੇ ਸਾਰੇ ਇਕੱਠੇ। ਮੈਂ ਵੇਖਿਆ ਜਾ ਕੇ ਤੇ ਮੂੰਹ ਚੋਂ ਝੱਗ ਲੱਗੀ ਨਿਕਲ ਰਹੀ।
ਜੀ ਜੀ।
ਤੇ ਕੰਮ ਨਸ਼ੇ ਦਾ ਤੇ ਨਾ ਤੇ ਸਰਕਾਰਾਂ ਬਚਾਉਂਦੀਆਂ ਨੇ, ਇਹ ਪਿੰਡ ਦੇ ਬੰਦੇ ਮੁੰਦੇ ਰਲ ਕੇ ਤੇ ਸਰਕਾਰਾਂ ਕਿਹੜੀ ਆ ਜੇ ਕਿਹੜੀ ਤੁਰ ਜੇ, ਸਰਕਾਰ ਨੇ ਕੱਖ ਨਹੀਂ ਜੇ ਕਰਨਾ, ਪੁਲਿਸ ਨੇ ਕੱਖ ਨਹੀਂ ਕਰਨਾ।
ਜੀ।
ਪਿੰਡ ਬੱਚੇ ਬਚਾਉਣੇ ਤੇ ਆਪਾਂ ਹੀ ਬਚਾਉਣੇ ਪੈਣੇ ਸਾਡੇ ਬੱਚੇ। ਇਹਨਾਂ ਦੇ ਤੁਰ ਗਏ ਗਾਂਹ ਬਾਜਣ ਲੋਕਾਂ ਨੇ, ਇਹਦੇ ਪਿੰਡਾਂ ਵਾਲੇ ਇਕੱਠੇ ਹੋਣ ਤੇ ਬਚਾਉਣ। ਪੁਲਿਸ ਕੱਖ ਨਹੀਂ ਜੇ ਕਰਦੀ, ਪੁਲਿਸ ਸਰਕਾਰ ਕੱਖ ਨਹੀਂ ਜੇ ਕਰਦੀ, ਕੋਈ ਸਰਕਾਰ ਆ ਜੇ ਕੋਈ ਤੁਰ ਜੇ ਕੱਖ ਨਹੀਂ ਜੇ ਹੁੰਦਾ ਮੇਰੇ ਭਰਾਵੋ। ਇਹੋ ਕੁਝ ਤੇ ਮੇਰੇ ਕੋਲ ਹੈਗਾ ਜੀ। ਮੇਰਾ ਤੇ ਤੁਰ ਗਿਆ, ਮੈਂ ਉਹਦੇ ਮੋਢੇ ਜਾਣਾ, ਮੈਂ ਉਹਨੇ ਮੇਰੇ ਮੋਢੇ ਨਹੀਂ ਜਾਣਾ, ਅੱਜ ਮੈਂ ਉਹਦੇ ਮੋਢੇ ਨਹੀਂ ਜਾਣਾ। ਔਰ ਮੇਰੀ ਕੀ ਉਮਰ ਹੈ, ਕੀ ਵਿਰਾਸਤ ਮੇਰੀ, ਕਿੱਥੇ ਰਹਿ ਗਿਆ ਨੌਜਵਾਨ ਪੋਤੇ ਮੇਰਾ।
ਅਜੇ ਤੀਹ ਸਾਲ ਦੀ ਉਮਰ ਹੋਣੀ ਹੈ ਜੀ।
ਤੀਹ ਬੱਤੀ ਸਾਲ ਦੀ।
ਡੈਥ ਅੰਕਲ ਜੀ, ਜਿਹੜੇ ਡੈਥ ਜਿਹੜੀ ਕਿਹੜੇ ਪਿੰਡ ਹੋਈ ਇਹਨਾਂ ਦੇ?
ਨਿੱਕੋਸਰਾਂ ਜੀ, ਪਿੰਡ ਨਿੱਕੋਸਰਾਂ ਵਾ, ਉੱਥੇ ਉੱਥੇ ਡੈਥ ਹੋਈ ਏ। ਆ ਸਰਪੰਚ ਸਾਹਿਬ ਨੇ ਉੱਥੋਂ ਦੇ ਆ ਨਿੱਕੋਸਰਾਂ ਦੇ।
ਕੀ ਲੱਗਦਾ ਤੁਹਾਨੂੰ ਨਸ਼ੇ ਦੇ ਓਵਰਡੋਜ਼ ਨਾਲ ਮਤਲਬ ਇਹ?
ਮਾਜੀ ਤੇ ਹੋਰ ਰੋਜ਼ ਹੀ ਹੋ ਸਕਦੀ, ਹੋਰ ਮੈਂ ਕੀ ਕਹਿ ਸਕਦਾ। ਜਦੋਂ ਉਹ ਮੇਰੇ ਮੂੰਹ 'ਚ ਝਿੱਗ ਨਿਕਲ ਰਹੀ ਉੱਥੇ ਵਿੱਚ, ਮੈਂ ਵੇਖਿਆ ਜਾ ਕੇ ਜਦੋਂ।
ਇਹ ਲੱਗਦਾ ਕਿ ਪਹਿਲਾਂ ਵੀ ਮਾੜੀ ਸੰਗਤ ਦਾ ਸ਼ਿਕਾਰ ਸੀ ਜਾਂ ਕਿਵੇਂ?
ਹੋ ਸਕਦਾ ਜੀ, ਹੈਗਾ ਸੀ ਜੀ, ਮੈਂ ਚਲੋ ਮੁਕਰਿਆ ਤੋਂ ਬਥੇਰਾ ਵਾਰੀ ਉਹਨਾਂ ਮੈਂ ਇਲਾਜ ਕਰਾਇਆ, ਦਾਖਲ ਕਰਾਏ ਨੇ, ਬੜੀ ਹਸਪੀਟਲ 'ਚ ਭੇਜਿਆ ਵਾ, ਬੜਾ ਇਲਾਜ ਕਰਾਇਆ, ਉਹਦੀ ਮਾਂ ਨੇ ਬੜਾ ਇਲਾਜ ਕਰਾਇਆ, ਬੜਾ ਪੈਸਾ ਲਾਇਆ ਸੀ, ਪਰ ਨਹੀਂ ਵਿੱਚੋਂ ਛੱਡਿਆ ਉਹਦੇ ਕੋਲ।
ਕਿੰਨੇ ਪੁੱਤ ਨੇ?
ਇੱਕੋ ਹੀ ਬੇਟਾ ਸੀ, ਮੇਰੀ ਇੱਕ ਪੋਤਰੀ ਹੈ, ਇੱਕ ਮੇਰੀ ਧੀ।
ਕੀ ਲੱਗਦਾ ਆਪਣਾ ਪੁਲਿਸ ਪ੍ਰਸ਼ਾਸਨ ਤੇ ਜਿਹੜੀ ਸਰਕਾਰ ਆ, ਜਿਹੜੇ ਸਮਰੱਥ ਨੇ ਨਸ਼ਾ ਮਤਲਬ ਮੁਕਾਉਣ ਵਿੱਚ?
ਕਿਸੇ ਸਰਕਾਰ ਨਹੀਂ ਮੁਕਾਇਆ ਯਾਰ, ਕਿਸੇ ਸਰਕਾਰ ਨਹੀਂ ਮੁਕਾਇਆ, ਕਿਸੇ ਦਾ ਮੈਂ ਕਿਹਦਾ ਨਾਂ ਲਾ, ਨਾ ਕਾਂਗਰਸ, ਨਾ ਅਕਾਲੀ, ਨਾ ਆਮ ਨੇ ਕਿਸੇ ਨਹੀਂ ਮੁਕਾਇਆ, ਨਾ ਮੋਦੀ ਕਹਿ ਕੇ ਕਿਸੇ ਨਹੀਂ ਮੁਕਾਇਆ। ਨਸ਼ਾ ਦੁਨੀਆ ਨੂੰ ਖਾ ਗਈ ਆ, ਘਰਾਂ ਦੇ ਘਰ ਉੱਜਣ ਡੇ ਨਹੀਂ, ਸਾਚੇ ਹੋਈ ਆ।
ਤਲਵੰਡੀ ਰਾਮਾ ਦੇ ਵਿੱਚ ਅੱਜ ਇੱਕ ਨੌਜਵਾਨ ਦੀ ਮੌਤ ਹੋਈ ਹੈ ਜੀ।
ਦੇਖੋ ਜੀ, ਮੈਂ ਮਹਿੰਦਰ ਸਿੰਘ ਕਾਲੋਂ, ਸਾਬਕਾ ਸਰਪੰਚ ਨਿੱਕੋ ਸਾਹਿਬ। ਮੈਂ ਆਪਣੇ ਘਰ ਬੈਠਾ ਹਾਂ ਤੇ ਮੇਰੇ ਕੋਲ ਸਰਦਾਰ ਸੁਰਜਨ ਸਿੰਘ ਗਏ ਆ, ਮੇਰੇ ਲਾਗੇ ਘਰ ਰਹਿੰਦਾ ਉਹਨਾਂ ਦਾ। ਉਹ ਕਹਿੰਦੇ ਵੀ ਸਾਡੇ ਮਰਾਸੀ ਆ, ਉਹ ਇੱਥੇ ਰਹਿੰਦੇ ਹੁੰਦੇ ਸੀ ਤੇ ਹੁਣ ਦਸ ਦਿਨ ਤੋਂ ਚਲ ਗਏ ਆ। ਉਹਨਾਂ ਦਾ ਜਿਹੜਾ ਤੰਬੂ ਜਿਹਾ ਉਹ ਖਾਲੀ ਸੀ। ਉਹਨੇ ਕਿਹਾ ਬੰਦਾ ਪਿਆ ਕੋਈ। ਮੇਰੇ ਨਾਲ ਹੋਰ ਬੜੇ ਲੋਕ ਸੀਗੇ, ਜਾ ਕੇ ਵੇਖਿਆ ਤੇ ਉਹ ਇਹਨੂੰ ਲਾਲਾ ਕਹਿੰਦੇ ਸੀ ਮੁੰਡੇ ਨੂੰ। ਮੈਂ ਵੇਖ ਕੇ ਫਿਰ ਸਰਪੰਚ ਸਾਹਿਬ ਨੂੰ, ਨੀਤੂ ਨੂੰ, ਅੰਗਰੇਜ਼ ਸਿੰਘ ਨੂੰ ਇਹਨਾਂ ਫੋਨ ਕੀਤੇ। ਮੈਂ ਕਿਹਾ ਉਹਦੇ ਘਰ ਦੱਸੋ, ਇਹ ਇੱਕ ਇਹਨਾਂ ਦੇ ਭੂਆ ਦਾ ਮੁੰਡਾ ਵਾ ਆ, ਇਹਨੂੰ ਮੈਂ ਕ- ਸੱਦਿਆ, ਆਏ ਆ ਤੇ ਉੱਥੇ ਮੋਟਰਸਾਈਕਲ ਦੇ ਟਾਇਰ ਲੱਗੇ ਸੀ ਤੇ ਕੋਈ ਜਿੱਦਾਂ ਕਹਿੰਦੇ ਟੀਕਾ ਟਾਕਾ ਲਾਇਆ, ਜੋ ਵੀ ਕੀਤਾ।
ਜੀ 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 ਜੀ
ਉਸ ਤੋਂ ਬਾਅਦ ਬੰਦੇ ਮੇਰੇ ਹਿਸਾਬ ਨਾਲ ਉਹਨੂੰ ਛੱਡ ਕੇ ਗਏ ਆ ਉੱਥੇ, ਨੁੱਕਰ ਲੰਮੇ ਪਾ ਗਏ ਆ। ਮੇਰੇ ਪਿੰਡ ਨਸ਼ਾ ਇੰਨਾ ਜ਼ਿਆਦਾ ਵਿਕਦਾ ਜੀ ਵੀ ਬਹੁਤ ਜ਼ਿਆਦਾ ਵਾ, ਤੇ ਬਦਮਾਸ਼ੀ ਨਾਲ ਨਸ਼ਾ ਵੇਚਣ ਡਏ ਆ। ਪਹਿਲੇ ਜਿਹੜੇ ਪਿੰਡ ਦੇ ਚੌਧਰੀ ਸੀ, ਉਹ ਵੀ ਨਸ਼ਾ ਪਕਾਉਂਦੇ ਰਹੇ ਆ ਤੇ ਅਸੀਂ ਤੇ ਹੁਣ ਫੇਰ ਦੁਬਾਰਾ ਸਰਪੰਚ ਬਣੇ ਆ। ਮਤੇ ਮੁਤੇ ਪਾਵਾਂਗੇ, ਸਰਕਾਰ ਅੱਗੇ ਗੁਜ਼ਾਰਿਸ਼ ਕਰਾਂਗੇ। ਬਾਕੀ ਪੁਲਿਸ ਨੂੰ ਵੀ ਇੱਕ ਦੋ ਕੇਸ ਦੱਸੇ ਆ, ਪੁਲਿਸ ਵੀ ਕਹਿੰਦੀ ਇਹਨਾਂ ਕੋਲ ਫੜ ਕੇ ਫੜਾਓ।
ਅੰਮ੍ਰਿਤਸਰ ਜੀ, ਕੀ ਗੱਲ ਹੋਈ ਹੈ ਪਿੰਡ ਦੇ ਵਿੱਚ?
ਗੱਲ ਕੀ ਦੱਸੀਏ ਤੇ ਕੀ ਨਾ ਦੱਸੀਏ, ਨਸ਼ਾ ਖਾ ਗਿਆ ਜਵਾਨੀਆਂ, ਘਰਾਂ ਦੇ ਘਰ ਗਰਕ ਕਰ ਗਿਆ ਜੇ, ਕੁਲਾਂ ਨਾਸ ਕਰ ਗਿਆ ਨਸ਼ਾ। ਇਹਨੂੰ ਕੋਈ ਆ ਜੇ, ਇਹਨੂੰ ਕੋਈ ਨਹੀਂ ਜੇ ਰੋਕਦਾ, ਨਾ ਰੁਕਣਾ ਹੀ ਆ। ਜਿਹੜਾ ਘਰ ਘਰ ਚੁੱਕਾ ਵਾ, ਹੱਡਾਂ 'ਚ ਗਲ ਚੁੱਕਾ ਏ, ਕੋਈ ਵਾਹ ਨਹੀਂ ਏ, ਜਵਾ- ਬੇੜਾ ਗਰਕ ਹੋ ਗਿਆ ਜੇ, ਰਿਹਾ ਹੀ ਕੱਖ ਨਹੀਂ ਹੋਣਾ। ਇੱਕੋ ਹੀ ਪੁੱਤ ਸੀਗਾ, ਉਹਦੀ ਗੱਲ ਲੜਕੀ ਆ ਤੇ ਕੀ ਦੱਸੀਏ ਤੇ ਕੀ ਆਹ ਰਾਤ ਵਾਲਾ ਹੀ ਖਤਮ ਹੋ ਗਿਆ। ਅਸੀਂ ਕੀ ਕਹਿ ਸਕਦੇ ਕੀ ਤੁਸੀਂ ਕੋਈ ਠੱਲ ਪਾਵੇ ਨਹੀਂ ਤੇ ਜੇ ਹੁਣ ਕਿਹੜਾ ਕੰਮ ਨਹੀਂ ਸਰਕਾਰਾਂ ਕੋਲ ਹੁੰਦਾ, ਜੇ ਇਰਾਦਾ ਹੋਵੇ ਤੇ ਸਭ ਕੁਝ ਹੋ ਜਾਂਦਾ। ਜੇ ਇਹਨਾਂ ਨੂੰ ਪਰਾਲੀਆਂ ਦੀ ਅੱਗ ਲੱਗੀ ਲੱਭ ਸਕਦੀ, ਨਸ਼ਾ ਵੇਖਦਾ ਨਹੀਂ ਲੱਭਦਾ ਸਰਕਾਰਾਂ ਨੂੰ, ਪਰ ਕੋਈ ਹੱਥ ਨਹੀਂ ਪਾਉਂਦਾ, ਨਾ ਕੋਈ ਪਾਉਂਦਾ ਜਾਂ ਨਾ ਕੋਈ ਕੋਲਾਂ ਦੇ। ਕੀ ਕਹਿ ਸਕਦੇ ਅਹ, ਪ- ਪੱਤਰਕਾਰ ਸਾਹਿਬ, ਬਹੁਤ ਮਾੜਾ ਹਾਲ ਹੋਇਆ।